ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਹੀ ਜ਼ਿਆਦਾ ਕੰਮ ਹੋਏ ਨੇ। ਸਾਡੇ ਵੀ ਜਿੰਨੇ ਟਰੱਕ ਯੂਨੀਅਨ ਸੀ, ਟੈਂਪੋ ਯੂਨੀਅਨ ਸੀ, ਸਾਰਿਆਂ ਦਾ ਹੀ ਬਹੁਤ ਵਧੀਆ ਕੰਮ ਸੀ। ਹੁਣ ਜੋ ਸਰਕਾਰ ਆ ਇਹ, ਇਹਦੇ ਵਿੱਚੋਂ ਸਾਡੇ ਟਰੱਕ ਯੂਨੀਅਨ ਦੇ ਵਿੱਚੋਂ ਸਾਢੇ ਤਿੰਨ ਸੌ ਟਰੱਕ ਵਿਕ ਚੁੱਕਿਆ। ਸਾਡੇ ਕੋਲੇ ਹੁਣ ਡੇਢ ਸੌ ਟਰੱਕ ਯੂਨੀਅਨ ਦੇ ਵਿੱਚ ਕੰਮ ਕਰਨਾ ਰਹਿ ਗਿਆ। ਸਾਡੇ ਇਲਾਕੇ ਦੀ ਬਹੁਤ ਵਧੀਆ ਕਿਸਮਤ ਮੰਨ ਲੈਂਦੇ ਹਾਂ ਵੀ ਸਾਨੂੰ ਖਾਲਸਾ ਵਰਗਾ ਕੈਂਡੀਡੇਟ ਮਿਲਿਆ। ਅਸੀਂ ਵੀ ਭਰੋਸਾ ਦਿਵਾਉਂਦੇ ਹਾਂ, ਪਾਂਗਲੀਆਂ ਪਿੰਡ ਦੇ ਵਿੱਚੋਂ ਖਾਲਸਾ ਜੀ ਨੂੰ ਜਿਤਾ ਕੇ ਭੇਜਾਂਗੇ।
ਬਾਦਲ ਦੇ ਰਾਜ ਦੇ ਵਿੱਚ ਸਾਡੀਆਂ ਲੜਕੀਆਂ ਸਕੂਲਾਂ ਦੇ ਵਿੱਚੋਂ ਨਵੇਂ ਸਾਈਕਲ ਲੈ ਕੇ ਘਰ ਨੂੰ ਆਉਂਦੀਆਂ ਸੀ ਖੁਸ਼ੀ ਦੇ ਨਾਲ। ਬੱਚਿਆਂ ਨੂੰ ਵਜ਼ੀਫੇ ਮਿਲਦੇ ਸਕੂਲਾਂ ਦੇ ਵਿੱਚ, ਬੁਢਾਪਾ ਪੈਨਸ਼ਨ ਮਿਲਦੀ ਸੀ, ਸ਼ਗਨ ਸਕੀਮਾਂ ਮਿਲਦੀਆਂ ਸੀ। ਗਰੀਬਾਂ ਨੂੰ ਕਣਕ ਦੇ ਨਾਲ ਕਾਲੇ ਛੋਲੇ ਟੌਪ ਤੇ ਤੇ ਬਜ਼ੁਰਗਾਂ ਨੇ ਬਿਮਾਰ ਹੋ ਜਾਣਾ, ਕਹਿੰਦੇ ਕਾਲੇ ਛੋਲੇ ਤਰੀ ਬਣਾ ਕੇ ਦਿਓ, ਜਾਂ ਜਾਂ ਮੁਰਗੇ ਦੀ।
ਸਾਰੀ ਸੰਗਤ, ਤੁਹਾਡੇ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ, ਸਰਦਾਰ ਆਉਂਦੇ ਨੇ, ਸਾਹਮਣੇ ਬੈਠੀ ਸਾਰੀ ਸੰਗਤ, ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ ਨੇ ਮੌਜੂਦਾ ਰਾਜਸੀ ਹਾਲਾਤਾਂ ਦੇ ਉੱਤੇ ਬੜੇ ਵਿਸਤਾਰ ਨਾਲ ਚਾਨਣਾ ਪਾਇਆ ਹੈ। ਮੈਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਦੇ ਰੂਪ ਦੇ ਵਿੱਚ ਅੱਜ ਸੰਗਤ 'ਚ ਹਾਜ਼ਰੀ ਲਵਾਉਣ ਵਾਸਤੇ ਆਇਆ। ਆਪਣਾ ਸਾਹਮਣਾ ਮੁੱਖ ਤੌਰ ਤੇ ਆਮ ਪਾਰਟੀ ਔਰ ਕਾਂਗਰਸ ਪਾਰਟੀ ਦੇ ਨਾਲ ਆ। ਇੱਕ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਿਆ ਆਮ ਆਦਮੀ ਨੂੰ, ਉਹਨਾਂ ਨੇ ਕਾਂਗਰਸ ਤੋਂ ਉਧਾਰਾ ਲਿਆ ਤੇ ਕਾਂਗਰਸ ਪਾਰਟੀ ਜਿਹਨੂੰ ਪਿਛਲੇ ਪੰਜ ਸਾਲ ਸੰਗਤ ਨੇ ਦਿੱਤੇ ਸੀ, ਉਹ ਐਮਪੀ ਸਾਹਿਬ ਦੀ ਕਾਰਗੁਜ਼ਾਰੀ ਆਪਣੇ ਸਾਹਮਣੇ ਹੈ, ਕਿੰਨੀ ਕੁ ਹੈ ਤੁਹਾਨੂੰ ਵੱਧ ਪਤਾ ਹੋਊਗਾ। ਲੋਕ ਸਭਾ ਦੀਆਂ ਇਲੈਕਸ਼ਨਾਂ ਨੇ ਆਉਣ ਵਾਲੇ ਸਮੇਂ 'ਚ ਵੱਡਾ ਫੈਸਲਾ ਕਰਨਾ ਕਿ ਭਵਿੱਖ ਵਿੱਚ ਪੰਜਾਬ ਦੀ ਰਾਜਨੀਤੀ ਕਿੱਦਾਂ ਦੀ ਹੋਊਗੀ। ਪਿੰਡਾਂ ਦੀਆਂ ਸੱਥਾਂ ਤੋਂ ਚੱਲਣ ਵਾਲੀ ਅਕਾਲੀ ਦਲ ਦੀ ਪਾਰਟੀ ਇੱਕ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਅਸੀਂ ਅੱਜ ਤੁਹਾਡੇ ਕੋਲ ਬੇਨਤੀ ਕਰਨ ਵਾਸਤੇ ਆਏ ਹਾਂ।
ਢਿੱਲੋਂ ਸਾਹਿਬ ਬੜੇ ਮਿਹਨਤ ਨਾਲ ਇਸ ਹਲਕੇ ਨੂੰ ਚਲਾਉਂਦੇ ਨੇ। ਤੁਹਾਡਾ ਹਲਕਾ ਪਿਛਲੀ ਵਾਰੀ ਖੁੰਝ ਗਿਆ, ਉਦੋਂ ਪਿਛਲੀ ਵਾਰ ਵੀ ਢਿੱਲੋਂ ਸਾਹਿਬ ਇਕੱਲੇ ਹੀ ਲੁਧਿਆਣੇ ਤੋਂ ਜਿੱਤੇ ਸੀ। ਮੈਂ ਧੰਨਵਾਦੀ ਹਾਂ, ਜਿੱਥੇ ਇਹ ਮਿਹਨਤ ਕਰਦੇ ਆ, ਇਲਾਕਾ ਮਾਨ ਸਤਿਕਾਰ ਵੀ ਦਿੰਦਾ। ਜੇ ਆਪਾਂ ਪਿਛਲੀ ਵਾਰ ਦੀ ਗੱਲ ਕਰੀਏ ਤਾਂ ਬਦਲਾਅ ਦੇ ਨਾਂ ਦੇ ਉੱਤੇ ਬੜਾ ਵੱਡਾ ਤਜਰਬਾ ਪੰਜਾਬ ਦੇ ਵਿੱਚ ਹੋਇਆ। ਸਾਰਿਆਂ ਨੇ ਰਲ ਕੇ ਇਸ ਬਦਲਾਅ ਹੇਠ ਇੱਕ ਨਵੀਂ ਸਰਕਾਰ ਨੂੰ ਲਿਆਂਦਾ। ਸੰਗਤ ਫੈਸਲਾ ਕੁਝ ਵੀ ਕਰ ਸਕਦੀ ਹੈ, ਅਸੀਂ ਤਾਂ ਉਦੋਂ ਵੀ ਬੇਨਤੀਆਂ ਕੀਤੀਆਂ ਸੀ। ਉਹ ਫੈਸਲੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਨਵੀਂ ਸਰਕਾਰ।